Bapu di Jutti. ਯਾਦ ਹੈ, ਕੇਰਾਂ ਬੱਸ ਤਲਵੰਡੀ ਬੱਸ ਸਟੈਂਡ 'ਚ ਦਾਖਲ ਹੋਈ ਤੇ ਬੱਸ ਸਟੈਂਡ ਦੇ ਬਾਹਰ ਖੇਡਣ ਵਾਲੇ ਨਿੱਕੇ ਨਿੱਕੇ ਲੋਹੇ ਤੇ ਲੱਕੜ ਦੇ ਟਰੈਕਟਰ ਕਿਸੇ ਦੁਕਾਨ ਦੇ ਬਾਹਰ ਸਜਾਏ ਹੋਏ ਸੀ। ਮੈਂ ਬਾਪੂ ਨੂੰ ਹਲੂਣ ਕੇ ਟਰੈਕਟਰ ਦਿਖਾਏ, ਪਰ ਬਾਪੂ ਨੇ ਗੱਲ ਅਣਸੁਣੀ ਕਰ ਦਿੱਤੀ। ਅਸੀਂ ਬੱਸ ਸਟੈਂਡ ਉੱਤੇ ਉਤਰੇ। ਬਾਪੂ ਤੇ ਮੈਂ ਉੱਤਰ ਕੇ ਬੱਸ ਸਟੈਂਡ 'ਚ ਬੈਠਣ ਲਈ ਗਏ, ਥੜ੍ਹਿਆਂ ਉੱਤੇ ਬੈਠ ਗਏ ਤਾਂ ਬਾਪੂ ਇੱਕਦਮ ਉੱਠਿਆ। ਮੇਰਾ ਹੱਥ ਫੜ ਬਾਪੂ ਮੋਚੀ ਕੋਲ ਗਿਆ ਤੇ ਆਪਦੀ ਜੁੱਤੀ ਲਾਹ ਕੇ ਮੋਚੀ ਨੂੰ ਦੇ ਦਿੱਤੀ। ਮੋਚੀ ਕਹਿੰਦਾ ਕਿ ਜੁੱਤੀ ਦੀ ਹਾਲਤ ਬਹੁਤ ਖਰਾਬ ਹੈ ਜੀ, ਤੁਸੀਂ ਬਾਹਲਾ ਕਹਿੰਦੇ ਤਾਂ ਮੈਂ ਸਿਉਂ ਦਿੰਦਾ, ਪਰ ਮਿਲੂ ਤੁਹਾਨੂੰ ਕੱਲ੍ਹ ਨੂੰ। ਬਾਪੂ ਨੇ ਦੂਜੀ ਜੁੱਤੀ ਵੀ ਲਾਹ ਕੇ ਮੋਚੀ ਕੋਲ ਰੱਖ ਦਿੱਤੀ, ਕਿਹਾ ਕਿ ਕੱਲ੍ਹ ਨੂੰ ਲੈ ਜਾਊਂਗਾ ਦੋਨੇ ਜੁੱਤੀਆਂ। ਬਾਪੂ ਨੰਗੇ ਪੈਰੀਂ ਤੁਰ ਫਿਰ ਉਸ ਥੜ੍ਹੇ 'ਤੇ ਆ ਕੇ ਬੈਠ ਗਿਆ। ਮੈਂ ਵੀ ਬਾਪੂ ਦੇ ਪਿੱਛੇ ਹੀ ਸੀ। ਫੁੱਲੇ, ਗਿਰੀਆਂ, ਪਾਪੜ ਵੇਚਣ ਵਾਲੇ ਕਈ ਵਾਰੀ ਮੇਰੇ ਕੋਲੋਂ ਦੀ ਲੰਘੇ ਅਤੇ ਮੇਰੇ 'ਚ ਇੰਨੀ ਹਿੰਮਤ ਨਾ ਪਈ ਕਿ ਬਾਪੂ ਨੂੰ ਕਹਿ ਦੇਵਾਂ ਕਿ ਮੈਨੂੰ ਚੀਜ਼ੀ ਦਵਾ ਦੇ। ਫਿਰ ਬਾਪੂ ਨੇ ਮੈਲੇ ਜਿਹੇ ਝੋਲੇ 'ਚੋਂ ਪਾਣੀ ਦੀ ਬੋਤਲ ਕੱਢੀ ਅਤੇ ਮੇਰੇ ਮੂਹਰੇ ਕਰ ਦਿੱਤੀ ਕਿ ਤਰੇਹ ਲੱਗੀ ਹੈ ਤਾਂ ਪੀ ਲੈ। ਮੈਂ ਗਟਾ ਗਟਾ ਸਾਰਾ ਪਾਣੀ ਪੀ ਲਿਆ ਅਤੇ ਬਾਪੂ ਸਕੂਨ ਨਾਲ ਮੇਰੇ ਮੂੰਹ ਵੱਲ ਦੇਖ ਰਿਹਾ ਸੀ, ਜਿਵੇਂ ਉਹਦੀ ਪਿਆਸ ਵੀ ਮੈਂ ਪਾਣੀ ਪੀ ਕੇ ਮੁਕਾ ਦਿੱਤੀ ਹੋਵੇ। ਬਾਪੂ ਨੇ ਬੋਤਲ ਮੁੜ ਝੋਲੇ 'ਚ ਪਾ ਲਈ। ਸਾਨੂੰ ਪਿੰਡ ਵਾਲੀ ਬੱਸ ਮਿਲ ਗਈ ਅਤੇ ਮੁੜਕੋ ਮੁੜਕੀ ਹੋਏ ਅਸੀਂ ਪਿੰਡ ਪੁੱਜੇ। 15 ਦਿਨਾਂ ਬਾਅਦ ਵਾਢੀ ਸ਼ੁਰੂ ਹੋ ਗਈ। ਬਾਪੂ ਉਸ ਦਿਨ ਆੜ੍ਹਤੀਆਂ ਮੋਟਰਸਾਈਕਲ 'ਤੇ ਬਿਠਾ ਡਾਕਟਰ ਲੈ ਆਇਆ। ਡਾਕਟਰ ਨੇ ਦੱਸਿਆ ਕਿ ਬਲੱਡ ਘਟਿਆ ਏ, ਥੋੜ੍ਹੇ ਟਾਈਮ ਨੂੰ ਠੀਕ ਹੋ ਜਾਣਗੇ। 3 ਘੰਟੇ ਬਾਅਦ ਜੀਪ ਤੋਂ ਤਾਇਆ ਰੋਂਦਾ ਰੋਂਦਾ ਉਤਰਿਆ ਕਿ ਆਪਾਂ ਤਾਂ ਲੁੱਟੇ ਗਏ, ਮੁੱਕ ਗਿਆ ਮੇਰਾ ਭਾਈ। ਤਾਇਆ ਵਿਹੜੇ 'ਚ ਬੈਠਾ ਧਾਹਾਂ ਮਾਰ ਕੇ ਰੋ ਰਿਹਾ ਸੀ। ਘਰ 'ਚ ਐਂਬੂਲੈਂਸ ਦੇ ਨਾਲ ਨਾਲ ਦੋ ਹੋਰ ਗੱਡੀਆਂ ਤੇ ਟਰੈਕਟਰ ਟਰਾਲੀ ਨੇ ਸਾਰਾ ਵਿਹੜਾ ਮੱਲ ਲਿਆ। ਟਰਾਲੀ 'ਤੇ ਬਾਪੂ ਦਾ ਸਕੂਟਰ ਰੱਖਿਆ ਹੋਇਆ ਸੀ। ਘਰ 'ਚ ਇਕੱਠ ਹੋਣਾ ਸ਼ੁਰੂ ਹੋ ਗਿਆ। ਕੋਈ ਬਾਪੂ ਦੀ ਲਾਸ਼ ਨੂੰ ਗੱਡੀ 'ਚੋਂ ਲੁਹਾ ਰਿਹਾ ਸੀ ਅਤੇ ਕੋਈ ਰੋ ਰਿਹਾ ਸੀ। ਬਾਪੂ ਦੀ ਲਾਸ਼ ਨੂੰ ਵਿਹੜੇ ਵਿੱਚ ਰੱਖਿਆ ਗਿਆ। ਮੈਂ ਡਰਿਆ ਸਹਿਮਿਆ ਭੂਆ ਦੀ ਬੁੱਕਲ 'ਚ ਬੈਠਾ ਸੀ, ਰੋ ਰਿਹਾ ਸੀ। ਭੂਆ ਮੈਨੂੰ ਚੁੱਕ ਕੇ ਸਕੂਟਰ ਕੋਲ ਲੈ ਗਈ। ਉਹਦੀ ਭੁੱਬ ਨਿਕਲ ਗਈ। ਮੇਰੀ ਨਿਗਾਹ ਸਕੂਟਰ ਮਗਰ ਬੰਨ੍ਹੇ ਉਸ ਖਿਡੌਣੇ ਟਰੈਕਟਰ 'ਤੇ ਪਈ, ਜੋ ਬਾਪੂ ਬਿਨਾਂ ਦੱਸੇ ਮੇਰੇ ਲਈ ਲੈ ਕੇ ਆਇਆ ਸੀ। ਮੇਰੀਆਂ ਅੱਖਾਂ ਤਿਪ ਤਿਪ ਚੋਣ ਲੱਗੀਆਂ। ਭੂਆ ਨੇ ਮੈਨੂੰ ਜ਼ੋਰ ਦੀ ਘੁੱਟ ਕੇ ਫੜ ਲਿਆ ਤੇ ਕਮਰੇ 'ਚ ਅੰਦਰ ਲੈ ਗਈ। ਮੈਂ ਕੰਬ ਗਿਆ ਤੇ ਭੂਆ ਮੈਨੂੰ ਕਲਾਵੇ 'ਚ ਘੁੱਟੀ ਬੈਠੀ ਸੀ, ਜਿਵੇਂ ਉਹਦਾ ਵੀਰ ਹੋਵਾਂ ਮੈਂ ਤੇ ਮੈਨੂੰ ਮੁੜ ਤੋਂ ਖੋਹਣ ਤੋਂ ਡਰ ਰਹੀ ਹੋਵੇ। ਇੱਕ ਦੋ ਵਾਰ ਉਹਦੇ ਮੂੰਹੋਂ ਨਿਕਲਿਆ, "ਨਾ ਲਛਮਣ, ਨਾ ਰੋ ਨਾ, ਤੇਰੀ ਭੈਣ ਹੈਗੀ ਆ, ਫਿਕਰ ਨਾ ਕਰ।" ਭੂਆ ਦਾ ਆਪਦਾ ਤੌਰ ਚੱਕਿਆ ਹੋਇਆ ਸੀ। ਬਾਪੂ ਨੂੰ ਨਹਾਉਣ ਲੱਗੇ ਉਹਦੇ ਗੀਝੇ 'ਚੋਂ ਆੜ੍ਹਤੀਆਂ ਦੇ ਦਿੱਤੇ ਚੈੱਕ ਨਿਕਲੇ, ਜੋ ਵੱਡੇ ਫੁੱਫੜ ਜੀ ਨੂੰ ਸਾਂਭਣ ਲਈ ਦੇ ਦਿੱਤੇ ਗਏ। ਬਾਪੂ ਦਾ ਸੰਸਕਾਰ ਹੋ ਗਿਆ। ਬਾਪੂ ਦਾ ਸਕੂਟਰ ਦਲਾਨ ਨਾਲ ਲੱਗਦੇ ਸ਼ਟਰ ਵਿੱਚ ਰੱਖਿਆ ਪਿਆ ਸੀ ਅਤੇ ਮੈਨੂੰ ਉਸ ਮਿੱਟੀ ਦੀ ਖੁਸ਼ਬੂ ਚੰਗੀ ਲੱਗੀ। ਮੈਂ ਸਕੂਟਰ ਤੋਂ ਨੂੰ ਰੋੜ੍ਹ ਕੇ ਵਿਹੜੇ 'ਚ ਲੈ ਆਇਆ। ਮੈਂ ਭਾਂਡੇ ਵਿੱਚੇ ਛੱਡ ਦਿੱਤੇ ਅਤੇ ਮਾਂ ਨੇ ਭਾਂਡੇ ਵਿੱਚੇ ਛੱਡ ਦਿੱਤੇ, ਮੇਰੇ ਕੋਲ ਆ ਗਈ। ਸ਼ਾਇਦ ਮੈਨੂੰ ਸਹਾਰਾ ਦੇਣ ਲਈ ਕਿਧਰੇ ਸਕੂਟਰ ਦੇਖ ਕੇ ਕਮਜ਼ੋਰ ਨਾ ਪੈ ਜਾਵੇ। ਪਰ ਸਕੂਟਰ ਕੋਲ ਆ ਮਾਂ ਨੇ ਡੂੰਘਾ ਹੌਂਕਾ ਲਿਆ ਅਤੇ ਆਪਦੇ ਮੂੰਹ ਨੂੰ ਚੁੰਨੀ ਨਾਲ ਪੂੰਝਣ ਲੱਗੀ। ਮੈਂ ਸਕੂਟਰ ਸਾਫ਼ ਕੀਤਾ, ਟਰੈਕਟਰ ਵੀ ਸਾਫ਼ ਕੀਤਾ। ਟਰੈਕਟਰ ਬੇਟੇ ਨੂੰ ਖੇਡਣ ਲਈ ਦੇ ਦਿੱਤਾ ਮਾਂ ਨੇ। ਸਕੂਟਰ ਜੀਪ ਤੋਂ ਲੱਦ ਕੇ ਤਾਏ ਦੇ ਮੋਢੇ ਨਾਲ ਸ਼ਹਿਰ ਵੱਲ ਚੱਲ ਪਿਆ। ਠੀਕ ਕਰਾ ਸਕੂਟਰ ਨੂੰ ਫਿਰ ਤੋਂ ਨਵਾਂ ਬਣਾ ਲਿਆ। ਜੀਪ ਤਾਏ ਦਾ ਮੁੰਡਾ ਘਰ ਲੈ ਆਇਆ ਅਤੇ ਮੈਨੂੰ ਸਕੂਟਰ ਤੋਂ ਸ਼ਹਿਰੋਂ ਪਿੰਡ ਆਉਂਦੇ ਰਸਤੇ 'ਚ ਖਿਆਲ ਆਇਆ ਕਿ ਬਾਪੂ ਨੇ ਕੇਰਾਂ ਜੁੱਤੀ ਗੰਢਣੀ ਦਿੱਤੀ ਸੀ ਮੋਚੀ ਕੋਲ ਬੱਸ ਸਟੈਂਡ 'ਚ। ਪਤਾ ਨਹੀਂ ਕੀ ਸੋਚ ਕੇ ਸਕੂਟਰ ਫਿਰ ਤੋਂ ਸ਼ਹਿਰ ਵੱਲ ਨੂੰ ਮੋੜ ਲਿਆ ਅਤੇ ਉਸ ਮੋਚੀ ਵਾਲੇ ਭਾਈ ਕੋਲ ਗਿਆ ਅਤੇ ਸਕੂਟਰ ਫਿਰ ਤੋਂ ਸ਼ਹਿਰ ਵੱਲ ਮੋੜ ਕੇ ਬੱਸ ਸਟੈਂਡ 'ਤੇ ਚਲਾ ਗਿਆ। ਉਹ ਹੁਣ ਟਰੈਕਟਰ ਦੇ ਖਿਡੌਣਿਆਂ ਦੀ ਕੋਈ ਉੱਥੇ ਦੁਕਾਨ ਨਹੀਂ ਸੀ। ਬੱਸ ਸਟੈਂਡ ਜਾ ਕੇ ਮੈਂ ਉਸੇ ਜਗ੍ਹਾ 'ਤੇ ਨਵੀਂ ਬਣੀ ਕਿੰਨਾ ਚਿਰ ਉੱਥੇ ਬੈਠਾ ਦੇਖਦਾ ਰਿਹਾ। ਫਿਰ ਉੱਥੋਂ ਉੱਠ ਕੇ ਉਹੀ ਮੋਚੀ ਕੋਲ ਗਿਆ। ਹੁਣ ਉਹ ਮੋਚੀ ਬੁੱਢਾ ਹੋ ਚੁੱਕਾ ਸੀ। ਮੈਂ ਮੋਚੀ ਕੋਲ ਜਾ ਕੇ ਕਿਹਾ, ਮੇਰੇ ਬਾਪੂ ਦੀ ਜੁੱਤੀ ਲੈ ਕੇ ਜਾਣੀ ਹੈ। ਮੋਚੀ ਨੇ ਕਿਹਾ, ਕਿਹਦੀ? ਮੈਂ ਬਾਪੂ ਦੀ ਪਾਸਪੋਰਟ ਸਾਈਜ਼ ਫੋਟੋ ਬਟੂਏ 'ਚ ਕੱਢ ਕੇ ਦਿਖਾਈ। ਉਸ ਮੋਚੀ ਨੇ ਘੁੱਟ ਕੇ ਮੈਨੂੰ ਸੀਨੇ ਨਾਲ ਲਾ ਲਿਆ, ਕਿਹਾ, ਅੱਛਾ, ਤੂੰ ਲਛਮਣ ਦਾ ਮੁੰਡਾ ਹੈ ਨਾ, ਲਛਮਣ ਸਿਉਂ ਦੀ ਜੁੱਤੀ ਚਾਹੀਦੀ ਹੈ ਤੈਨੂੰ। ਬਹਿ ਕੇ ਬਹੁਤ ਸਕੂਨ ਮਿਲਦਾ ਹੈ। ਦੋਵੇਂ ਐਵੇਂ ਲੱਗਦਾ ਜਿਵੇਂ ਮੇਰਾ ਪਿਓ ਮੇਰੇ ਕੋਲ ਬੈਠਾ ਹੋਵੇ। ਮੈਂ ਉਦਾਸ ਜਿਹਾ ਉਹਨਾਂ ਨੂੰ ਅਲਵਿਦਾ ਕਹਿ ਕੇ ਸਕੂਟਰ 'ਤੇ ਘਰ ਆ ਗਿਆ। ਘਰ ਪਹੁੰਚਿਆ ਤਾਂ ਮਾਂ ਫਿਕਰ ਕਰ ਰਹੀ ਸੀ, ਕਿੰਨਾ ਕੁ ਵੇਲਾ ਹੋ ਗਿਆ ਅਤੇ ਫੋਨ ਵੀ ਮੇਰਾ ਬੰਦ ਹੋ ਗਿਆ ਸੀ। ਬੋਲਦੀ ਬੋਲਦੀ ਉਹਦੀ ਨਿਗਾਹ ਜਦ ਬਾਪੂ ਵਾਲੇ ਸਕੂਟਰ 'ਤੇ ਪਈ ਤਾਂ ਉਹ ਇੱਕਦਮ ਹੈਰਾਨ ਹੋ ਗਈ। ਇੱਕ ਵਾਰ ਤਾਂ ਸਕੂਟਰ ਨੂੰ ਹੱਥ ਲਾਇਆ ਦੇਖ ਹੀ ਰਹੀ ਸੀ ਅਤੇ ਮੇਰੇ ਕੋਲ ਆ ਕੇ ਉਹਨੇ ਮੇਰਾ ਮੱਥਾ ਚੁੰਮਿਆ ਅਤੇ ਉਹਨੇ ਆਖਿਆ, ਮੇਰਾ ਬਹਾਦਰ ਪੁੱਤ, ਕਿਉਂਕਿ ਉਹਨੂੰ ਹਮੇਸ਼ਾ ਲੱਗਦਾ ਹੁੰਦਾ ਸੀ ਕਿ ਮੈਂ ਬਾਪੂ ਵਰਗਾ ਹੀ ਹਾਂ ਅਤੇ ਬਾਪੂ ਦੀਆਂ ਚੀਜ਼ਾਂ ਦਾ ਸਾਹਮਣਾ ਨਹੀਂ ਕਰ ਪਾਵਾਂਗਾ, ਤਾਂ ਹੀ ਉਹਨੇ ਪਿੰਡ ਛੱਡ ਪਰਦੇਸ ਰਹਿਣ ਲਈ ਚੰਗਾ ਸਮਝਿਆ ਸੀ। ਸਹੀ ਵੀ ਸੀ। ਉਦੋਂ ਮੈਂ ਬਾਪੂ ਦੇ ਜਾਣ ਮਗਰੋਂ ਰੋਜ਼ ਰਾਤ ਨੂੰ ਸੁੱਤਾ ਸੁੱਤਾ ਬੁੜਕ ਕੇ ਉੱਠ ਜਾਂਦਾ ਸੀ ਅਤੇ ਬਾਪੂ ਨੂੰ ਨਾ ਜਾ ਛੱਡ ਕੇ ਰੋਂਦਾ ਸੀ। ਮਾਂ ਮੇਰੇ 'ਤੇ ਅੱਜ ਮਾਣ ਮਹਿਸੂਸ ਕਰ ਰਹੀ ਸੀ ਕਿ ਮੈਂ ਮੇਰੇ ਬੀਤੇ ਮਾੜੇ ਕੱਲ੍ਹ ਨੂੰ ਸਵੀਕਾਰ ਕਰ ਲਿਆ ਹੈ। ਮੈਂ ਮੰਜੇ 'ਤੇ ਬੈਠ ਮਾਂ ਨੂੰ ਫਰੇਮ 'ਚ ਜੜੀ ਜੁੱਤੀ ਦਿਖਾਈ ਅਤੇ ਕਿਹਾ, ਯਾਦ ਹੈ, ਯਾਦ ਹੈ ਮਾਂ, ਕੇਰਾਂ ਬਾਪੂ ਨੰਗੇ ਪੈਰੀਂ ਸ਼ਹਿਰੋਂ ਆਇਆ ਸੀ ਅਤੇ ਪੈਸੇ ਨਾ ਹੋਣ ਕਰਕੇ ਮੁੜ ਜੁੱਤੀ ਚੱਕ ਕੇ ਨਹੀਂ ਸੀ ਲਿਆਇਆ ਦੁਕਾਨ ਤੋਂ। ਉਦੋਂ ਦੀ 50 ਰੁਪਏ ਦੀ ਜੁੱਤੀ ਦੀ ਕੀਮਤ ਹੁਣ ਕਰੋੜਾਂ ਹੈ। ਮਾਂ ਮੇਰੀਆਂ ਗੱਲਾਂ 'ਚ ਉਲਝ ਗਈ ਅਤੇ ਉਹਨੂੰ ਮੋਚੀ ਵਾਲੀ ਗੱਲ ਸੁਣਾਈ। ਮਾਂ ਨੇ ਅੱਖਾਂ ਭਰ ਲਈਆਂ। ਇੰਨੇ ਨੂੰ ਮੇਰਾ ਪੁੱਤਰ ਟਰੈਕਟਰ ਦੇ ਮੂਹਰੇ ਲੱਗੇ ਹਾਰਨ ਨੂੰ ਵਜਾ ਰਿਹਾ ਸੀ।
ਹਾਂਜੀ ਦੋਸਤੋ, ਇਹ ਕਹਾਣੀ ਪੜ੍ਹਦਿਆਂ ਪੜ੍ਹਦਿਆਂ ਵੀ ਮੇਰਾ ਗੱਚ ਭਰ ਆਇਆ ਸੀ। ਤੁਹਾਨੂੰ ਜੇ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਲਿਖਣਾ ਬਾਪੂ ਜਿੰਦਾਬਾਦ। ਬਹੁਤ ਸਾਰੀਆਂ ਗੱਲਾਂ ਸਾਡੇ ਬਾਪੂ ਸਾਡੇ ਵਾਸਤੇ ਕਰਦੇ ਹੈ, ਜਿਹੜੇ ਉਹ ਉਹਨਾਂ ਦੇ ਪਰੋਖੋਂ 'ਚ ਨਹੀਂ ਹੁੰਦੀਆਂ। ਸਾਡੇ ਬਾਪੂ ਲਈ ਸਾਨੂੰ ਹਮੇਸ਼ਾ ਰਿਣੀ ਰਹਿਣਾ ਚਾਹੀਦਾ ਹੈ। ਮਿਲਦੇ ਹਾਂ ਹੋਰ ਕਹਾਣੀਆਂ ਦੇ ਨਾਲ। ਧੰਨਵਾਦ।